ਕਈ ਵਾਰੀ ਅਸੀਂ ਲੋਕਾਂ ਨੂੰ ਵੇਖਦੇ ਹਾਂ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਨਾ ਕੋਈ ਖੁਸ਼ੀ ਹੁੰਦੀ ਆ, ਨਾ ਕੋਈ ਸੁਪਨਾ, ਨਾ ਜਨੂੰਨ। ਉਹ ਬਸ ਦਿਨ ਗਿਣਦੇ ਹਨ ਤੇ ਕਹਿੰਦੇ ਨੇ ਕਿ ਜੋ ਮਿਲਿਆ ਹੈ ਉਹ ਠੀਕ ਹੈ। ਪਰ ਅਸਲ ਸੱਚ ਇਹ ਆ, ਜ਼ਿੰਦਗੀ ਜਿਉਂਦੇ ਨਹੀਂ, ਉਹ ਤਾਂ ਬਸ ਕੱਟ ਕੇ ਤੁਰ ਜਾਂਦੇ। ਜ਼ਿੰਦਗੀ ਜਿਉਣ ਤੇ ਕੱਟਣ ਵਿੱਚ ਫਰਕ ਹੁੰਦਾ। ਕੱਟਣ ਦਾ ਮਤਲਬ ਦਿਨ ਰਾਤ ਬਿਤਾਉਣਾ, ਬਸ ਇਹੀ ਮਕਸਦ ਆ। ਜਿਉਣ ਦਾ ਮਤਲਬ ਹਰ ਦਿਨ ਨੂੰ ਇੱਕ ਤੋਹਫਾ ਸਮਝਣਾ, ਉਹਨੂੰ ਪੂਰੇ ਦਿਲ ਨਾਲ ਮਹਿਸੂਸ ਕਰਨਾ। ਕਈ ਲੋਕ ਸਵੇਰੇ ਉੱਠਦੇ ਨੇ ਸਿਰਫ ਕੰਮ ਲਈ, ਪੈਸੇ ਲਈ, ਫਰਜ਼ਾਂ ਲਈ, ਪਰ ਆਪਣੇ ਲਈ ਕਦੇ ਨਹੀਂ ਉੱਠਦੇ। ਉਹਨਾਂ ਦੇ ਚਿਹਰੇ ਤੇ ਰੌਣਕ ਨਹੀਂ ਹੁੰਦੀ, ਦਿਲ ਵਿੱਚ ਖੁਸ਼ੀ ਨਹੀਂ ਹੁੰਦੀ। ਇਹੋ ਜਿਹੇ ਹੀ ਲੋਕ ਉਹ ਹੁੰਦੇ ਨੇ ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਵੀ ਇਹ ਜ਼ਿੰਦਗੀ ਜਿਉਂਦੇ ਨਹੀਂ, ਸਿਰਫ ਕੱਟਣ ਆਏ ਨੇ। ਜਿਹੜੇ ਲੋਕ ਇਦਾਂ ਦੀ ਜ਼ਿੰਦਗੀ ਜਿਉਂਦੇ ਨੇ ਬਿਨਾਂ ਸੁਪਨਿਆਂ ਤੋਂ, ਉਹਨਾਂ ਦੇ ਕੁਝ ਕੁ ਕਾਰਨ ਹੁੰਦੇ ਨੇ। ਨੰਬਰ ਇੱਕ, ਸੁਪਨਿਆਂ ਦੀ ਘਾਟ। ਜੇਕਰ ਇਨਸਾਨ ਦੇ ਕੋਲੇ ਕੋਈ ਸੁਪਨਾ ਹੀ ਨਹੀਂ ਹੋਊ, ਕੋਈ ਖੁਆਇਸ਼ ਹੀ ਨਹੀਂ ਹੋਊ, ਤਾਂ ਫਿਰ ਉਹ ਜ਼ਿੰਦਗੀ ਨੂੰ ਜਿਉਂਦਾ ਨਹੀਂ। ਜਾਂ ਫਿਰ ਇਹ ਹੁੰਦਾ ਵੀ ਉਹਨੂੰ ਆਦਤ ਹੁੰਦੀ ਆ ਆਪਣੇ ਤੋਂ ਵੱਧ ਹੋਰਾਂ ਨੂੰ ਖੁਸ਼ ਕਰਨ ਦੀ, ਉਹ ਆਪਣੀ ਖੁਸ਼ੀ ਭੁੱਲ ਜਾਂਦੇ ਨੇ ਤੇ ਦੁਨੀਆ ਦੀਆਂ ਉਮੀਦਾਂ ਨੂੰ ਪੂਰਾ ਕਰਨ ਵਿੱਚ ਲੱਗ ਜਾਂਦੇ ਨੇ। ਜਾਂ ਫਿਰ ਉਹ ਫਿਜ਼ੀਕਲੀ, ਮੈਂਟਲੀ ਤੌਰ ਤੇ ਉਹਦੇ ਵਿੱਚ ਹਿੰਮਤ ਦੀ ਕਮੀ ਹੋ ਸਕਦੀ ਆ। ਉਹਦੇ ਮਤਲਬ ਮਨ ਦੇ ਵਿੱਚ ਇੱਛਾ ਤਾਂ ਹੁੰਦੀ ਆ, ਪਰ ਡਰ ਤੇ ਹਾਰ ਮੰਨਣ ਦੀ ਸੋਚ ਸਾਰਾ ਕੁਝ ਖਾ ਜਾਂਦੀ ਆ। ਜੇਕਰ ਤੁਸੀਂ ਇਸ ਦੇ ਉਲਟ ਜ਼ਿੰਦਗੀ ਨੂੰ ਕੱਟਣਾ ਨਹੀਂ, ਜਿਊਣਾ ਚਾਹੁੰਦੇ ਹੋ, ਤਾਂ ਫਿਰ ਤੁਹਾਨੂੰ ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੋ ਜਾਂਦਾ। ਜਿਵੇਂ ਸੁਪਨੇ ਵੇਖੋ ਤੇ ਪੂਰੇ ਕਰੋ, ਕਿਉਂਕਿ ਸੁਪਨੇ ਤਾਂ ਹਰ ਕੋਈ ਵੇਖ ਲੈਂਦਾ, ਫਾਇਦਾ ਤਾਂ ਉਦੋਂ ਹੀ ਹੁੰਦਾ ਜੇ ਆਪਾਂ ਸੁਪਨਿਆਂ ਨੂੰ ਪੂਰਾ ਕਰੀਏ। ਇਸ ਲਈ ਜੇ ਤੁਹਾਨੂੰ ਜ਼ਿੰਦਗੀ ਮਿਲੀ ਆ ਤਾਂ ਇਹਨੂੰ ਵੱਡਾ ਬਣਾਓ। ਸਭ ਤੋਂ ਪਹਿਲਾਂ ਤੁਸੀਂ ਲੋਕਾਂ ਦੀਆਂ ਖੁਸ਼ੀਆਂ ਛੱਡ ਕੇ ਆਪਣੀ ਖੁਸ਼ੀ ਨੂੰ ਲੱਭੋ। ਹਰ ਦਿਨ ਵਿੱਚ ਉਹ ਕੰਮ ਕਰੋ ਜਿਹੜਾ ਦਿਲ ਨੂੰ ਚੰਗਾ ਲੱਗੇ, ਦਿਲ ਦੀ ਰੌਣਕ ਨੂੰ ਵਧਾਵੇ। ਜ਼ਿੰਦਗੀ ਦੇ ਵਿੱਚ ਇੱਦਾਂ ਦੇ ਕੰਮ ਕਰਨੇ ਸ਼ੁਰੂ ਕਰੋ ਕਿ ਲੋਕਾਂ ਨੂੰ ਲੱਗੇ ਵੀ ਹਾਂ, ਇਹ ਇਨਸਾਨ ਕੁਝ ਕਰ ਰਿਹਾ ਆ, ਕੁਝ ਕਰਕੇ ਦਿਖਾ ਰਿਹਾ ਆ। ਆਪਣੀ ਜ਼ਿੰਦਗੀ ਨੂੰ ਜਨੂੰਨ ਨਾਲ ਜੀਵੋ। ਰੂਟੀਨ ਨਹੀਂ ਬਣਾਉਣੀ ਵੀ ਹਾਂ ਆਹੀ ਕੰਮ ਕਰਨਾ ਆ, ਉਹਨੂੰ ਤੁਸੀਂ ਇੱਕ ਪੈਸ਼ਨ ਦੇ ਨਾਲ ਜਿਉਣਾ ਸ਼ੁਰੂ ਕਰ ਦਿਓ। ਇਸੇ ਤਰੀਕੇ ਨਾਲ ਇੱਕ ਵਾਰ ਨਾ ਇੱਕ ਬਜ਼ੁਰਗ ਸੀ, ਉਹ ਆਪਣੇ ਜਵਾਨੀ ਦੇ ਦਿਨਾਂ ਨੂੰ ਯਾਦ ਕਰਕੇ ਕਹਿੰਦਾ ਕਿ ਪੁੱਤ, ਮੈਂ ਜ਼ਿੰਦਗੀ ਕੱਟ ਲਈ ਆ ਪਰ ਜਿਉਈ ਨਹੀਂ ਹੈਗੀ। ਤੇ ਉਹ ਨਾਲ ਇਹ ਕਹਿੰਦਾ ਵੀ ਜੇ ਵਕਤ ਮੁੜ ਆਵੇ ਤਾਂ ਮੈਂ ਦੌੜ ਕੇ ਆਪਣੇ ਸੁਪਨੇ ਦੌੜ ਕੇ ਆਪਣੇ ਸੁਪਨੇ ਪੂਰੇ ਕਰਾਂ, ਆਪਣੇ ਦਿਲ ਦੀ ਸੁਣਾਂ। ਤੇ ਇੱਥੇ ਸਾਨੂੰ ਇਹੀ ਸਮਝ ਆਉਂਦੀ ਆ ਵੀ ਨਾ ਤਾਂ ਵਕਤ ਵਾਪਸ ਆਉਣਾ, ਤੇ ਜੇ ਤੁਹਾਡੇ ਦਿਲ 'ਚ ਕੋਈ ਸੁਪਨੇ ਨੇ ਉਹ ਬਿਨਾਂ ਵਕਤ ਗਵਾਏ ਉਹਨਾਂ ਨੂੰ ਪੂਰੇ ਕਰ ਲਓ, ਕਿਉਂਕਿ ਵਕਤ ਲੰਘੇ ਤੋਂ ਉਹ ਪੂਰੇ ਨਹੀਂ ਹੋਣੇ। ਇਹ ਕਹਾਣੀ ਸਾਨੂੰ ਇਹੀ ਯਾਦ ਦਿਵਾਉਂਦੀ ਆ ਕਿ ਸਾਡੇ ਕੋਲ ਵਕਤ ਹੈ, ਪਰ ਜੇ ਅਸੀਂ ਬੇਮਕਸਦ ਦਿਨ ਗੁਜ਼ਾਰ ਰਹੇ ਹਾਂ, ਕੱਲ੍ਹ ਸਾਡੇ ਬਾਰੇ ਵੀ ਲੋਕ ਕਹਿਣਗੇ ਕਿ ਇਹ ਤਾਂ ਜ਼ਿੰਦਗੀ ਜਿਉਂ ਕੇ ਨਹੀਂ, ਕੱਟ ਕੇ ਤੁਰ ਗਿਆ। ਜ਼ਿੰਦਗੀ ਇੱਕ ਵਾਰੀ ਮਿਲਦੀ ਆ, ਇਹ ਸਿਰਫ ਦਿਨ ਕੱਟਣ ਲਈ ਨਹੀਂ, ਦਿਨ ਬਣਾਉਣ ਲਈ ਮਿਲਦੀ ਆ। ਤੁਸੀਂ ਆਪਣੀ ਜ਼ਿੰਦਗੀ ਨੂੰ ਚਮਕਦਾਰ ਬਣਾ ਸਕਦੇ ਹੋ, ਤੁਸੀਂ ਹੋਰਾਂ ਲਈ ਪ੍ਰੇਰਨਾ ਬਣ ਸਕਦੇ ਹੋ, ਤੁਸੀਂ ਉਹ ਰੌਸ਼ਨੀ ਬਣ ਸਕਦੇ ਹੋ ਜੋ ਹੋਰਾਂ ਦੇ ਰਾਸਤੇ ਚਮਕਾਵੇ। ਕਦੇ ਵੀ ਨਾ ਭੁੱਲੋ, ਜਿਉ ਤਾਂ ਐਸਾ ਜਿਓ ਕਿ ਲੋਕ ਕਹਿਣ ਕਿ ਇਹ ਇਨਸਾਨ ਤਾਰਿਆਂ ਵਾਂਗ ਚਮਕ ਗਿਆ, ਨਾ ਕਿ ਇਹ ਬਸ ਕੱਟ ਕੇ ਤੁਰ ਗਿਆ। ਯਾਦ ਰੱਖਿਓ, ਕੱਟਣ ਵਾਲੀ ਜ਼ਿੰਦਗੀ ਹਰ ਕੋਈ ਜੀ ਲੈਂਦਾ, ਪਰ ਜ਼ਿੰਦਗੀ ਨੂੰ ਸੱਚਮੁੱਚ ਜਿਉਣਾ ਉਹੀ ਲੋਕ ਸਿੱਖਦੇ ਨੇ ਜੋ ਸੁਪਨੇ ਦੇਖਦੇ ਨੇ ਤੇ ਉਹਨਾਂ ਨੂੰ ਪੂਰਾ ਕਰਦੇ ਨੇ। ਤੁਸੀਂ ਕਿਹੜੇ ਹੋ, ਜ਼ਿੰਦਗੀ ਕੱਟਣ ਵਾਲੇ ਜਾਂ ਜ਼ਿੰਦਗੀ ਜਿਉਣ ਵਾਲੇ? ਕਮੈਂਟ ਵਿੱਚ ਜ਼ਰੂਰ ਦੱਸਿਓ। ਧੰਨਵਾਦ।